ਲੈ ਵੀ ਦੋਸਤੋ, ਤੁਸੀਂ ਬਹੁਤ ਵੀਡੀਓ ਸ਼ੇਅਰ ਕੀਤੀਆਂ ਨੇ ਵੀ ਜਿਹੜੇ ਜੱਟ ਪਹੀਆਂ ਜਾਂ ਸੜਕਾਂ ਦਾ ਰਾਹ ਵੱਢਦੇ ਨੇ, ਤੁਹਾਨੂੰ ਅੱਜ ਪਹਿਲੀ ਵਾਰ ਦਿਖਾਵਾਂਗੇ, ਉਹ ਕਿਸਾਨ ਭਰਾਵਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਪਦੀਆਂ ਨਾਲੇ ਜਿਹੜੀਆਂ ਖੇਤਾਂ ਨੂੰ ਪਹੀਆਂ ਜਾਂਦੀਆਂ ਨੇ, ਪਹਿਲਾਂ ਤਾਂ ਉਹਨਾਂ ਨੇ ਉਹ ਰਾਹ ਛੱਡਿਆ, ਸਾਰਾ ਰਾਹ ਛੱਡ ਕੇ ਫੇਰ ਉਹਨੂੰ ਆਹ ਜਿਵੇਂ ਆਪਾਂ ਕਹਿੰਦੇ ਹਾਂ ਤਵੀਆਂ ਨਾਲ, ਹਲਾਂ ਨਾਲ ਵਾਹ ਕੇ ਐਂ ਰਾਹ ਨੂੰ ਜੀਟੀ ਰੋਡ ਬਣਾਤਾ। ਤੇ ਕੱਲ੍ਹ ਦੀ ਇਹ ਖਬਰ ਆ ਗਈ, ਕੱਲ੍ਹ ਇਹਨਾਂ ਨੇ ਸਾਰਾ ਕੁਝ ਕੀਤਾ ਗਾ ਨਾ। ਤੇ ਇਹ ਵੀਡੀਓ ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਦੀ ਬਣ ਰਹੀ ਆ। ਤੁਸੀਂ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸੜਕਾਂ ਤੇ ਪਹੀਆਂ ਵਾਲੇ ਵੱਢਣ ਵਾਲੇ ਜੱਟ ਤਾਂ ਤੁਸੀਂ ਦੇਖੇ ਹੋਣਗੇ, ਪਹਿਲੀ ਵਾਰ ਤੁਹਾਨੂੰ ਜਿਹੜੇ ਰਾਹ ਪੱਧਰਾ ਕਰਕੇ ਆਏ ਜੀਟੀ ਰੋਡ ਵਾਂਗੂ ਬਣਾਤਾ, ਉਹਨਾਂ ਕਿਸਾਨ ਭਰਾਵਾਂ ਨੂੰ ਮਿਲਾਵਾਂਗੇ। ਇੱਕ ਬਾਈ ਆ ਵੀ ਹੁਣ ਤੜਕੇ ਦਾ ਲੱਗਿਆ ਪਿਆ ਗਾ, ਇਹ ਵੀ ਹੁਣ ਜਿਹੜੀਆਂ ਉਖਲੀਆਂ ਅਖਲੀਆਂ ਕੱਲ੍ਹ ਰਹਿ ਗਈਆਂ ਸੀ ਉਹ ਵੀ ਭਰ ਰਿਹਾ, ਇਹਦੇ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਬਾਈ ਜਿਵੇਂ ਮੈਂ ਦੱਸਤਾ ਹਨਾ ਵੀ ਤੁਸੀਂ ਉਹ ਜੱਟ ਤਾਂ ਦੇਖੇ ਹੋਣਗੇ ਵੀ ਜਿਹੜੇ ਖਾਲਾਂ ਦਾ, ਪਹੀਆਂ ਦਾ ਜਾਂ ਵੱਡੇ ਵੱਡੇ ਪੈਹਾਂ ਦਾ ਰਾਹ ਵੱਢਦੇ ਨੇ।
ਹਾਂ।
ਵੀ ਪਹਿਲੀ ਵਾਰ ਜਿਹੜਾ ਆਹ ਦੇਖ ਕਿੰਨਾ ਸੋਹਣਾ ਲੱਗਦਾ ਹਨਾ, ਐਂ ਲੱਗਦਾ ਜਿਵੇਂ ਆਪਾਂ ਜੀਟੀ ਰੋਡ ਬਣਾਇਆ ਪਿਆ ਹੁੰਦਾ ਨਾ।
ਬਾਈ ਗੱਲ ਐਂ ਆ, ਜਿਵੇਂ ਤੂੰ ਸਵਾਲ ਕਰੇ ਨੇ ਨਾ, ਤੇਰੇ ਸਵਾਲਾਂ ਦਾ ਜਵਾਬ ਦਿੰਨੇ ਆ। ਜਿਵੇਂ ਦੇਖਾ ਮੇਰੇ ਮੱਥੇ ਜਿਹੜੀ ਕੋਈ ਅੱਖਲੀ ਰਹਿ ਗਈ ਸੀਗੀ, ਮੈਂ ਉਹ ਸਵੇਰ ਦੇ ਨੇ ਸਾਰੀਆਂ ਅੱਖਲੀਆਂ ਬੰਦ ਕਰਤੀਆਂ।
ਠੀਕ ਹੈ।
ਆਪਾਂ ਟਰੈਕਟਰਾਂ ਨਾਲ ਤਾਂ ਕੰਮ ਕਰਤਾ ਰਾਹ ਦਾ, ਸਮਾਰਤਾ, ਫੇਰ ਵੀ ਵੈਸੇ ਕੱਚ ਰਹਿ ਜਾਂਦੀ ਆ। ਵੀ ਆਪਣੋ ਆਪਣੇ ਮੱਥੇ, ਜਿਵੇਂ ਮੇਰਾ 2 ਕਿੱਲਿਆਂ ਦਾ ਮੱਥਾ ਲੱਗਦਾ, ਮੈਂ ਆਪਦੇ 2 ਕਿੱਲਿਆਂ ਦੇ ਮੱਥੇ ਕੁਛ ਅੱਖਲੀਆਂ ਬੰਦ ਕਰਤੀਆਂ, ਕੁਛ ਕਰ ਦੂੰਗਾ। ਕਿੰਨਾ ਸੋਹਣਾ ਰਾਹ ਬਣ ਜੂਗਾ।
ਕਿੰਨਾ ਸੋਹਣਾ।
ਕਿੱਡੀ ਸੋਹਣੀ ਗੱਲਬਾਤ ਆ। ਰਾਹੀ ਜਾਂਦਿਆਂ ਨੂੰ ਕੋਈ ਤੰਗੀ ਤਾਂ ਨਹੀਂ ਆਊਗੀ।
ਤੇ ਬਾਈ ਜਿਹੜਾ ਆਪਾਂ ਇਹ ਰਾਹ ਪੱਧਰਾ ਕੀਤਾ, ਇਹਦਾ ਮੇਨ ਕਾਰਨ ਇਹੀ ਸੀ ਵੀ ਇਹਦੇ ਵਿੱਚ ਉਖਲੀਆਂ ਬਹੁਤ ਸੀ। ਹੁਣ ਬਾਰਸਾਂ ਦਾ ਟਾਈਮ ਲੰਘ ਕੇ ਗਿਆ ਜਾਂ ਹੁਣ ਵੀ ਪੈ ਰਹੀਆਂ ਨੇ, ਤੇ ਰਾਤ ਬਰਾਤੇ ਜਦੋਂ ਆਪਾਂ ਕਿਸਾਨ ਭਰਾ ਆਪਣੇ ਖੇਤ ਜਾਂਦੇ ਨੇ, ਰੱਬ ਨਾ ਕਰੇ ਉਧਰ ਚਾਲੇ ਦੇ ਵਿੱਚ ਪਾਣੀ ਖੜਾ ਹੋਵੇ ਰਾਤੇ ਬਰਾਤ, ਉਹਦੇ ਵਿੱਚ ਮੋਟਰਸਾਈਕਲ, ਸਾਈਕਲ ਸੱਟ ਫੇਟ ਵੱਜ ਕੇ ਦੁਰਘਟਨਾ ਵਾਪਰ ਸਕਦੀ।
ਸੱਟ ਫੇਟ ਵੱਜ ਸਕਦੀ ਆ। ਦੁਰਘਟਨਾ ਵਾਪਰ ਸਕਦੀ ਆ। ਪਹਿਲੀ ਗੱਲ ਤਾਂ ਆਪਾਂ ਕਿਸਾਨ ਭਰਾਵਾਂ ਨੂੰ ਇਹ ਕਹਾਂਗੇ ਵੀ ਮੇਰੇ ਵੀਰ ਬਣ ਕੇ, ਜਿਵੇਂ ਤੁਹਾਡੇ ਵੱਡੇ ਰਾਹ ਨੇ, ਕੋਈ ਪੰਜ ਕਰਮ ਦਾ ਵੀ ਹੁੰਦਾ, ਕੋਈ ਤਿੰਨ ਦਾ ਵੀ ਹੁੰਦਾ ਹੈ ਨਾ, ਕੋਈ ਦੋ ਦਾ ਵੀ ਹੁੰਦਾ, ਵੀ ਰਾਹ ਨੇ ਜਿਹੜੇ ਆਪਦੇ ਪੂਰੇ ਕਰਕੇ ਰੱਖਿਆ ਕਰੋ। ਰਾਹ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ ਹੈਗਾ। ਜਿਹੜੇ ਰਾਹ ਰੋਕਣ ਵਾਲੇ ਨੇ, ਉਹਨਾਂ ਦੇ ਕਦੇ ਮੈਂ ਵਧਾਰੇ ਨਹੀਂ ਦੇਖੇ। ਵਧਾਰੇ ਨਹੀਂ ਦੇਖੇ ਉਹਨਾਂ ਦੇ ਹੋਏ ਵੇ, ਉਹਨਾਂ ਦੀਆਂ ਕਟੌਤੀਆਂ ਦੇਖੀਆਂ ਨੇ, ਉਹ ਪਰਿਵਾਰ ਉੱਜੜਦੇ ਦੇਖੇ ਨੇ, ਪਰ ਵਧਦੇ ਨਹੀਂ ਦੇਖੇ। ਜਿਹੜੇ ਰਾਹ ਰੋਕਦੇ ਆ, ਸੜਕਾਂ ਵੱਢਦੇ ਆ, ਸੂਇਆਂ ਦੇ, ਖਾਲਾਂ ਦੇ ਰਾਹ ਉਹ ਕਰਦੇ ਨੇ ਨਾ, ਪੈਲੀ ਚ ਰਲਾਉਂਦੇ ਆ ਆਪਦੇ ਪਹੀਆਂ ਵੱਢ ਕੇ, ਵੀ ਉਹ ਵਧਦੇ ਨਹੀਂ ਦੇਖੇ, ਉੱਜੜਦੇ ਦੇਖੇ ਨੇ। ਵੀ ਮੇਰੇ ਭਰਾ ਬਣ ਕੇ ਜਿਵੇਂ ਆਹ ਰਾਹ ਦੇਖੋ, ਜੀਟੀ ਰੋਡ ਵਰਗਾ ਬਣਿਆ ਪਿਆ ਨਾ, ਐਂ ਰਾਹ ਬਣਾ ਕੇ ਰੱਖਿਆ ਕਰੋ। ਆਉਣ ਜਾਣ ਨੂੰ ਆਪਾਂ ਨੂੰ, ਦਿਨ ਰਾਤ ਨੂੰ ਆਪਾਂ ਨੂੰ ਇਹ ਰਾਹ ਹੀ ਕੰਮ ਆਉਂਦੇ ਨੇ। ਵੀ ਮੇਰੇ ਵੀਰ ਬਣ ਕੇ ਇੱਕ ਆਪਣੋ ਆਪਣੇ ਮੱਥੇ ਕਹੀਆਂ ਨਾ ਸਮਾਰ ਦਿਆ ਕਰੋ ਮਾੜੇ ਮੋਟੇ, ਜਿਵੇਂ ਆ ਮੇਰੇ ਮੱਥੇ ਸੀਗਾ, ਮੈਂ ਕੁਛ ਸਮਾਰਤਾ, ਜਿਵੇਂ ਪਹਿਲਾਂ ਕਿਹਾ ਕੁਛ ਮੈਂ ਸਮਾਰੂਗਾ।
ਇਹ ਦਿਮਾਗ 'ਚ ਕਿਵੇਂ ਆਇਆ ਵੀ ਅਸੀਂ ਉਖਲੀਆਂ ਭਰ ਦਈਏ ਬਾਈ?
ਬਾਈ ਐਂ ਆ ਹੁਣ ਦੇਖ, ਹੁਣ ਜਿਵੇਂ ਆਹ ਗੱਡੀ ਆਉਂਦੀ ਆ, ਮਾੜਾ ਜਿਹਾ ਕੈਮਰਾ ਮਾਰ ਗੱਡੀ ਕੰਨੀ ਨੂੰ, ਆਹ ਗੱਡੀ ਆ ਰਹੀ ਆ, ਦੇਖਾ ਹੁਣ ਜੇ ਇਹ ਰਾਹ ਖਰਾਬ ਹੁੰਦਾ ਤਾਂ ਇਹ ਗੱਡੀ ਨੇ ਐ ਬੁੜਕਦੀ ਸੁੜਕਦੀ ਆਉਣਾ ਸੀਗਾ, ਹੈਨਾ? ਕਿਤੇ ਅੱਖਲੀ 'ਚ ਡਿੱਗ ਪਿਆ ਕਰਦੀ, ਕਿਤੇ ਨਿਕਲ ਜਿਆ ਕਰਦੀ। ਕਿੱਥੇ ਇਹ ਗੱਡੀ ਆਰਾਮ ਨਾਲ ਤੇਜ਼ੀ ਨਾਲ ਤੁਰੀ ਜਾਂਦੀ ਹੈ ਨਾ, ਦੇਖ।
ਹਾਂ।
ਗਾਹਾਂ ਆਪਣੀ ਸੰਤਾਂ ਦੀ ਕੁਟੀ ਆ ਗਈ, ਉੱਥੇ ਜਾਣਾ ਹੁੰਦਾ ਕਈਆਂ ਨੇ। ਕਈਆਂ ਨੇ ਖੇਤਾਂ 'ਚ ਵੀ ਜਾਣਾ ਹੁੰਦਾ ਗਾ। ਧਾਰਮਿਕ ਸਥਾਨ ਹੈਗਾ, ਧਾਰਮਿਕ ਸਥਾਨ ਹੀ ਹੁੰਦਾ ਜਿੱਥੇ ਸੰਤ ਰਹਿੰਦੇ ਹੁੰਦੇ। ਬਹੁਤ ਪੁਰਾਣੀ ਆਪਣੀ ਕੁਟੀ ਆ ਗਈ ਹੈ ਪਿੰਡ ਦੀ, ਨਗਰ ਦੀ। ਬਹੁਤ ਪੁਰਾਣੀ, ਬਹੁਤ ਪਹੁੰਚੇ ਵੇ ਸੰਤ ਇੱਥੇ ਹੁਣ ਵੀ ਨੇ, ਪਹਿਲਾਂ ਵੀ।
ਸੋਹਣ ਮੁਨੀ ਜੀ।
ਸੰਤ ਸੋਹਣ ਮੁਨੀ ਜੀ ਦੀ ਕੁਟੀ ਆ ਗਈ। ਤੇ ਵੀ ਮੇਰੇ ਵੀਰ ਬਣ ਕੇ ਨਾ, ਜਿਹੜੇ ਰਾਹ ਨੇ ਆਪਣੋ ਆਪਣੇ, ਆਪਾਂ ਤਾਂ ਇਹੀ ਕਹਾਂਗੇ ਵੀ ਭਰਾ ਬਣ ਕੇ ਐਨ ਬਣਾ ਕੇ ਰੱਖਿਆ ਕਰੋ।
ਟਿਚਣ ਫਿਚਣ ਬਣਾ ਕੇ
ਟਿਚਣ ਫਿਚਣ ਬਣਾ ਕੇ ਰੱਖਿਆ ਕਰੋ, ਕੰਮ ਆਪਣੇ ਰਾਹੀ ਆਉਂਦੇ ਨੇ ਵੱਧ ਤੋਂ ਵੱਧ।
ਠੀਕ ਹੈ, ਤੇ ਲੈ ਵੀ ਦੋਸਤੋ, ਜਿਵੇਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।